ਤੇ ਕਿਹੜੀ ਬਲਾਕ ਸੰਮਤੀ ਜਿਹੜੀ ਚੋਣ, ਕਿਹੜੇ ਜੋਨ ਤੋਂ ਲੜ ਰਹੇ ਹੋ?
ਅਸੀਂ ਜੀ ਆਪਣੇ ਜੋਨ ਨੰਬਰ 10, ਹਲਕਾ ਆਪਣੇ ਦੂਜਾ ਖੈੜਾ ਦੋਨਾਂ ਤੋਂ ਅਸੀਂ ਚੋਣ ਲੜਦੇ ਹਾਂ ਤੇ ਨੌ ਪਿੰਡ ਦੇ ਸਾਡੇ ਹਲਕੇ ਵਿੱਚ, ਮੇਰੇ ਹਲਕੇ 'ਚ ਨੌ ਪਿੰਡ ਦੇ, ਨੌਂ ਪਿੰਡਾਂ ਦੀ ਜਿੰਨੀਆਂ ਪੰਚਾਇਤਾਂ ਨੇ, ਸਾਰੀਆਂ ਸਾਡੇ ਨਾਲ ਨੇ, ਜੋ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ, ਜੋ ਸਾਡੇ ਪਹਿਲੇ ਵਰਕਰ ਜਾਂ ਕਾਂਗਰਸ ਪਾਰਟੀ ਦੇ ਜਾਂ ਆਪਣੇ ਰਾਣਾ ਗਰੁੱਪ ਦੇ, ਅਕਾਲੀਆਂ ਦੇ, ਸਾਰੇ ਜਿੰਨੇ ਵੀ ਭੈਣ ਭਰਾ ਸਾਰੇ ਸਾਡੇ ਨਾਲ ਸਹਿਮਤ ਨੇ ਔਰ ਸਾਨੂੰ ਪੂਰਾ ਸਹਿਯੋਗ ਦੇਣ ਲਈ।
ਟੋਟਲ ਕਿੰਨੀ ਵੋਟ ਆ ਜੀ ਤੁਹਾਡੇ?
ਜੀ, ਟੋਟਲ ਵੋਟ ਦਾ ਮੈਨੂੰ ਪੂਰਾ ਅੰਦਾਜ਼ਾ ਨਹੀਂ।
ਤੇ ਕਿਹੜੇ ਮੁੱਦੇ ਲੈ ਕੇ ਜਿਹੜੇ ਤੁਸੀਂ ਲੋਕਾਂ ਵਿੱਚ ਜਾ ਰਹੇ ਹੋ?
ਮੁੱਦੇ ਲੈ ਕੇ ਜੀ, ਜੋ ਮਾਨ ਸਾਹਿਬ ਨੇ ਕੰਮ ਕੀਤੇ ਨੇ, 56,000 ਤੋਂ ਵੱਧ ਨੌਕਰੀ ਦਿੱਤੀ ਹੈ, ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਹੈ, ਟਿਊਬਵੈੱਲਾਂ ਦੀ ਬੱਤੀ ਬਿਲਕੁਲ ਸਹੀ ਆਉਣ ਡਈ ਹੈ, ਲੋਕ ਬਹੁਤ ਖੁਸ਼ ਨੇ, ਲੋਕਾਂ ਦਾ ਬਹੁਤ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਮੱਲੀ ਸਾਹਿਬ, ਸਾਰੇ ਲੋਕ ਖੁਸ਼ ਆ, ਪਰ ਬੀਬੀਆਂ ਬਹੁਤ ਨਾਰਾਜ਼ ਆ।
ਉਹ ਜੀ
ਹਜ਼ਾਰ ਹਜ਼ਾਰ ਰੁਪਈਏ ਨੂੰ ਲੈ ਕੇ ਕੀ ਕਹਿਣਾ ਹੈ?
ਉਹ ਜੀ, ਇਹਦੇ ਬਾਰੇ ਅਸੀਂ ਇਹ ਕਹਿ ਰਹੇ ਹਾਂ, ਜੋ ਸਾਡੀ ਕੱਲ੍ਹ ਆਪਣੇ ਚੀਮਾ ਸਾਹਿਬ ਦੀ ਗੱਲ ਹੋਈ ਸੀ, ਚੀਮਾ ਸਾਹਿਬ ਕਹਿੰਦੇ ਨੇ ਵੀ ਅਪ੍ਰੈਲ ਦੇ ਮਹੀਨੇ ਤੋਂ, 1 ਅਪ੍ਰੈਲ ਤੋਂ ਲੈ ਕੇ ਜੀ 4-5 ਮਹੀਨੇ ਦੇ ਜਿਹੜੇ ਪੈਸੇ ਨੇ 1000 ਰੁਪਇਆ ਬੀਬੀਆਂ ਦਾ, ਉਹ ਅਸੀਂ ਖਾਤੇ ਵਿੱਚ ਪਾਵਾਂਗੇ ਔਰ 1 ਅਪ੍ਰੈਲ ਤੋਂ ਅਸੀਂ ਇਹ ਚਾਲੂ ਕਰ ਦਿਆਂਗੇ।
ਹੋਰ ਵਿਕਾਸ ਕਾਰਜਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਵਿਕਾਸ ਕਾਰਜਾਂ ਵਿੱਚ ਇਹ ਹੈ ਜੀ, ਅਸੀਂ ਜਿਹੜੇ ਆਪਣੇ ਪਿੰਡਾਂ ਦੇ ਮੁੱਦੇ ਨੇ, ਕੋਈ ਸੀਵਰੇਜ ਦਾ ਕੰਮ ਹੈ, ਸਕੂਲਾਂ ਦਾ ਕੰਮ ਹੈ, ਹੋਰ ਕੋਈ ਵੀ ਕੰਮ ਹੈ ਡਿਵੈਲਪਮੈਂਟ ਦਾ, ਅਸੀਂ ਆਪਣੇ ਤਾਲਮਾਈ ਨਾਲ ਇਹ ਨਿਭਾਵਾਂਗੇ ਜੀ।
ਧੰਨਵਾਦ। ਕੀ ਨਾਮ ਜੀ?
ਮੈਂ ਬਲਾਕ ਇੰਚਾਰਜ ਦਿਲਪ੍ਰੀਤ ਸਿੰਘ ਟੋਡਰਵਾਲ, ਹਲਕਾ ਸੁਲਤਾਨਪੁਰ ਲੋਧੀ।
ਅੱਜ ਜਿਹੜਾ ਵਾ ਤੁਸੀਂ ਜਸਵੰਤ ਸਿੰਘ ਮੱਲੀ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਆਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜਨਤਾ ਦਾ?
ਦੇਖੋ ਜੀ, ਪੰਜਾਬ ਸਰਕਾਰ ਦੁਆਰਾ ਕੀਤੇ ਗਏ ਕੰਮ, ਉਹ ਲੋਕ ਬਹੁਤ ਖੁਸ਼ ਆ ਤੇ ਇਸ ਵਾਰ ਜਿਹੜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ, ਉਹਦੇ ਵਿੱਚ ਸਾਡੇ ਸਾਰੇ ਹੀ ਕੈਂਡੀਡੇਟ ਜਿੱਤ ਰਹੇ ਆ ਤੇ ਮੱਲੀ ਸਾਹਿਬ ਦਾ ਜਿਹੜਾ ਆ ਏਰੀਆ, ਉਹ ਵੀ ਬਹੁਤ ਸੋਹਣਾ ਹੁੰਗਾਰਾ ਹਰ ਪਿੰਡਾਂ ਵਿੱਚ। ਇਸ ਟਾਈਮ ਅਸੀਂ ਕਾਹਨੇ ਪਿੰਡ ਵਿੱਚ ਪਹੁੰਚੇ ਆ। ਇੱਥੇ ਤਕਰੀਬਨ ਸਾਰਾ ਪਿੰਡ ਹੀ ਸਾਡੇ ਵੱਲ ਆ ਤੇ ਕੁਝ ਇੱਕ ਦੋ ਘਰ ਹੋਣਗੇ, ਬਾਕੀ ਤਕਰੀਬਨ ਸਾਰੀਆਂ ਵੋਟਾਂ ਸਾਨੂੰ ਹੀ ਪੈਣਗੀਆਂ। ਤੇ ਇਸੇ ਤਰ੍ਹਾਂ ਹੀ ਸਾਰੇ ਪਿੰਡਾਂ ਵਿੱਚ ਜਿੰਨੇ ਇਹਨਾਂ ਦੇ ਪਿੰਡ ਪੈਂਦੇ ਆ, ਕੜਾਲ ਕਲਾਂ, ਖੈੜਾ ਤੇ ਹੁਸੈਨਪੁਰ ਆ, ਸਾਰੇ ਨਾਲ ਲੱਗਦੇ ਪਿੰਡ ਜਿਹੜੇ ਆ, 8-9 ਪਿੰਡ ਆ ਇਹਨਾਂ ਦੇ, ਉਹ ਸਾਰੇ ਪਿੰਡ ਹੀ ਤਕਰੀਬਨ ਬਹੁਤ ਵਧੀਆ ਚੱਲ ਰਹੇ ਆ ਜੀ।
ਪ੍ਰਧਾਨ ਜੀ, ਕਿਸ ਨਾਲ ਮੁਕਾਬਲਾ ਸਮਝਦੇ ਹੋ ਮੱਲੀ ਸਾਹਿਬ ਦਾ?
ਮੱਲੀ ਸਾਹਿਬ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ ਜੀ, ਕਿਉਂਕਿ ਮੱਲੀ ਸਾਹਿਬ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵਧੀਆ ਇਨਸਾਨ ਆ ਤੇ ਲੋਕ ਇਹਨਾਂ ਨੂੰ ਪਸੰਦ ਵੀ ਕਰਦੇ ਆ, ਦਿਲੋਂ ਪਸੰਦ ਕਰਦੇ ਆ, ਕਿਉਂਕਿ ਇਹ ਜਿੱਦਾਂ ਨਾਲ ਵੀ ਕੰਮ ਕਰਾਉਂਦੇ ਆ ਤੇ ਹਿੱਕ ਤਾਣ ਕੇ ਖੜ ਜਾਂਦੇ ਆ, ਕਦੇ ਪਿੱਛੇ ਨਹੀਂ ਹਟੇ।
ਕੀ ਅਪੀਲ ਕਰਨੀ ਚਾਹੁੰਦੇ ਜਨਤਾ?
ਮੈਂ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ ਵੀ ਮੱਲੀ ਸਾਹਿਬ ਵਾਂਗੂ ਜਿੱਦਾਂ ਮੱਲੀ ਸਾਹਿਬ ਜਿੱਤ ਰਹੇ ਆ, ਇਸੇ ਤਰ੍ਹਾਂ ਹੀ ਸਾਰੇ ਸਾਡੇ ਕੈਂਡੀਡੇਟ ਜਿਹੜੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ, ਕਿਉਂਕਿ ਸਰਕਾਰ ਦੁਆਰਾ ਤੁਹਾਡੇ ਨਾਲ ਇੱਕ ਰਸਤਾ ਜੋੜਨ ਵਾਸਤੇ ਇੱਕੋ ਇੱਕ ਤਰੀਕਾ ਹੁੰਦਾ ਆ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿਹੜੇ ਮੈਂਬਰ ਆ, ਉਹ ਪਿੰਡਾਂ ਨਾਲ ਤਾਲਮੇਲ ਕਰਕੇ ਪਿੰਡਾਂ ਦੇ ਵਿਕਾਸ ਵਾਸਤੇ ਵੱਧ ਤੋਂ ਵੱਧ ਗ੍ਰਾਂਟਾਂ ਲੈ ਕੇ ਆਉਣ ਤੇ ਸਰਕਾਰ ਕੋਲੋਂ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ, ਕਿਉਂਕਿ ਜੇ ਅਸੀਂ ਸਰਕਾਰ ਨੂੰ ਵੋਟਾਂ ਪਾ ਕੇ ਖੁਸ਼ ਕਰਾਂਗੇ ਤੇ ਸਰਕਾਰ ਇਹੋ ਸਮਝੂਗੀ ਵੀ ਲੋਕ ਸਾਡੇ ਤੋਂ ਖੁਸ਼ ਆ, ਸਾਡੀ ਸਰਕਾਰ ਤੋਂ ਖੁਸ਼ ਆ ਤੇ ਸਾਡੇ ਕੋਲੋਂ ਵੱਧ ਤੋਂ ਵੱਧ ਗ੍ਰਾਂਟਾਂ ਚਾਹੁੰਦੇ ਆ ਜਾਂ ਕੰਮ ਚਾਹੁੰਦੇ ਆ। ਤੇ ਇਸ ਤਰ੍ਹਾਂ ਸਰਕਾਰ ਜਿਹੜੀ ਆ, ਉਹ ਦਰਵਾਜ਼ੇ ਜਿਹੜੇ ਪੈਸੇ ਦੇ ਮਾਇਆ ਦਰਵਾਜ਼ੇ ਜਿਹੜੇ ਪਿੰਡਾਂ ਵੱਲ ਨੂੰ ਖੋਲੂਗੀ ਤੇ ਪਿੰਡਾਂ ਦੇ ਵਿਕਾਸ ਉਹ ਬਹੁਤ ਹਨੇਰੀਆਂ ਆਉਣਗੀਆਂ ਵਿਕਾਸ ਦੀਆਂ।
ਧੰਨਵਾਦ।